ਕਹਿੰਦਾ ਯਾਰ ਆਪਣੀ ਬੇਟੀ ਨੂੰ ਲੈ ਕੇ ਆਉਣਾ ਏਅਰਪੋਰਟ ਤੋਂ ਜਾ ਕੇ। ਥੋੜ੍ਹੀ ਵਾਰ ਤਾਂ ਮੈਂ ਆਪ ਗੱਡੀ ਚਲਾਈ, ਮੁੜ ਕੇ ਗੱਡੀ ਆਪ ਹੀ ਫੜ ਲਈ ਇਹਨਾਂ ਨੇ, ਪਿਸਤੌਲ ਲਾ ਕੇ ਮੈਨੂੰ ਦੂਜੀ ਸੀਟ ਤੇ ਕਰਤਾ, ਕਨੈਕਟਰ ਸੀਟ ਤੇ। ਫੋਨ ਵੀ ਖੋਹ ਲਿਆ ਜੀ, ਬਟੂਆ ਵੀ ਖੋਹਿਆ, ਫੋਨ ਵੀ ਖੋਹਿਆ ਮੇਰਾ।
ਤੇ ਅੱਜ ਉਹ ਗਲਤੀ ਨਾਲ ਮੋਗੇ ਗੱਡੀ ਲਿਆਏ, ਕਿਉਂਕਿ ਇਹ ਟੈਕਸੀ ਲਾਈਨ 'ਚ ਕੰਮ ਕਰਦਾ ਹੈਗਾ। ਇਹਦੇ ਕਿਸੇ ਜਾਣਕਾਰ ਨੇ ਫੋਨ ਕਰਤਾ ਕਿ ਤੇਰੀ ਗੱਡੀ ਅੱਜ ਮੋਗੇ ਫਿਰਦੀ ਹੈਗੀ ਗਿਲਡਨ ਹੋਟਲ ਕੋਲੇ, ਤੇ ਸਾਡੇ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਅਸੀਂ ਜਾ ਕੇ ਉਸ ਗੱਡੀ ਨੂੰ ਘੇਰਾ ਪਾ ਕੇ ਗੱਡੀ ਫੜੀ ਹੈਗੀ ਆ।
11 ਨਵੰਬਰ ਨੂੰ ਮੋਗਾ ਤੋਂ ਲੁੱਟੀ ਗਈ ਇਨੋਵਾ ਗੱਡੀ ਹੁਣ ਬਰਾਮਦ ਹੋਈ ਹੈ। ਤਾਂ ਦੱਸ ਦਈਏ ਕਿ ਮੋਗਾ ਤੋਂ ਹੀ ਇਹ ਗੱਡੀ ਜਿਹੜੀ ਬਰਾਮਦ ਕੀਤੀ ਗਈ ਹੈ, ਇਨੋਵਾ ਗੱਡੀ, ਜਿਸ ਨੂੰ ਕਿ 11 ਨਵੰਬਰ ਨੂੰ ਲੁੱਟਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ 11 ਨਵੰਬਰ ਨੂੰ ਇੱਕ ਵਿਅਕਤੀ ਜਿਸ ਦੇ ਘਰ ਤੇ ਫੋਨ ਆਉਂਦਾ ਹੈ ਕਿ ਟੈਕਸੀ ਗੱਡੀ ਚਾਹੀਦੀ ਹੈ ਤੇ ਚੰਡੀਗੜ੍ਹ ਏਅਰਪੋਰਟ ਦੇ ਲਈ ਤਿੰਨ ਸਵਾਰੀਆਂ ਨੂੰ ਲੈ ਕੇ ਜਾਣਾ ਹੈ, ਜੋ ਕਿ ਵਿਦੇਸ਼ ਤੋਂ ਆ ਰਹੇ ਨੇ, ਤੇ ਮੋਗਾ ਤੋਂ ਗੱਡੀ ਮੋਹਾਲੀ ਏਅਰਪੋਰਟ ਲੈ ਕੇ ਜਾਣ ਦੇ ਲਈ ਕਿਹਾ ਗਿਆ। ਇਸੇ ਦਰਮਿਆਨ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਜਿਹੜਾ ਫੋਨ ਰਿਸੀਵ ਕੀਤਾ ਗਿਆ ਸੀ ਤੇ ਉਸ ਨੂੰ ਇੱਕ ਸੁਨਸਾਨ ਜਗ੍ਹਾ ਤੇ ਬਣੇ ਘਰ ਤੇ ਬੁਲਾਇਆ ਗਿਆ ਸੀ। ਜਦੋਂ ਉੱਥੇ ਪਹੁੰਚਿਆ ਹੈ ਤਾਂ ਉਸ ਦਾ ਕਹਿਣਾ ਹੈ ਕਿ ਇਹ ਕਿਹਾ ਗਿਆ ਅੱਗੋਂ ਕਿ ਫਲਾਈਟ ਲੇਟ ਹੈ, ਤਾਂ ਇਸੇ ਦਰਮਿਆਨ ਹੀ ਉਸ ਦੇ ਨਾਲ ਜਿਹੜੇ ਸਾਥੀ ਸਨ ਕੁਝ ਗੱਡੀ ਦੇ ਵਿੱਚ ਬੈਠ ਜਾਂਦੇ ਨੇ ਤੇ ਕੁਝ ਦੂਰੀ ਤੇ ਜਾ ਕੇ ਉਹਨਾਂ ਵੱਲੋਂ ਰਿਵਾਲਵਰ ਵਿਖਾਈ ਜਾਂਦੀ ਹੈ ਤੇ ਸਾਈਡ ਤੇ ਗੱਡੀ ਖੜੀ ਕਰਵਾ ਕੇ ਉਹ ਉੱਥੋਂ ਦੀ ਇੱਕ ਗੱਡੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਫਿਰ ਉਹ ਮੋਗਾ ਆਉਂਦਾ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਕਿ ਮੋਹਾਲੀ ਦਾ ਇੱਕ ਕੇਸ ਹੈ ਤਾਂ ਇਸ ਨੂੰ ਟਰੇਸ ਕੀਤਾ ਗਿਆ ਤੇ ਹੁਣ ਜਿਹੜੀ ਗੱਡੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਮੋਗਾ ਤੋਂ 11 ਨਵੰਬਰ ਨੂੰ ਇਹ ਗੱਡੀ ਲੁੱਟੀ ਗਈ ਸੀ, ਜਿਸ ਨੂੰ ਹੁਣ ਬਰਾਮਦ ਕੀਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮੋਹਾਲੀ ਏਅਰਪੋਰਟ ਤੇ ਸਵਾਰੀ ਲੈ ਕੇ ਜਾਣ ਦੇ ਲਈ ਗੱਡੀ ਬੁੱਕ ਕੀਤੀ ਜਾਂਦੀ ਹੈ, ਜਿਸ ਦਰਮਿਆਨ ਕਿ ਉਸ ਡਰਾਈਵਰ ਨੂੰ ਇੱਕ ਸੁਨਸਾਨ ਥਾਂ ਤੇ ਬੁਲਾਇਆ ਜਾਂਦਾ। ਤਾਂ ਪੁਲਿਸ ਦੇ ਵੱਲੋਂ ਜਿਹੜੀ ਗੱਡੀ ਉਹ ਹੁਣ ਬਰਾਮਦ ਕੀਤੀ ਗਈ ਹੈ।
ਮੈਂ ਟੈਕਸੀ ਲਾਈਨ ਦਾ ਕੰਮ ਕਰਦਾ ਜੀ।
ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਮੈਨੂੰ ਜੀ ਫੋਨ ਆਇਆ, ਘਰੇ ਸੀ ਆਪਣੇ, ਤੇ ਮੈਨੂੰ ਕਹਿੰਦਾ ਪ੍ਰੀਤਮ ਕਿੱਥੇ ਆ? ਮੈਂ ਕਿਹਾ ਜੀ ਮੈਂ ਘਰੇ ਹੀ ਆ। ਕਹਿੰਦਾ ਯਾਰ ਆਪਣੀ ਬੇਟੀ ਨੂੰ ਲੈ ਕੇ ਆਉਣਾ ਏਅਰਪੋਰਟ ਤੋਂ ਜਾ ਕੇ। ਮੈਂ ਕਿਹਾ ਜੀ ਲੈ ਆਵਾਂਗੇ, ਕੋਈ ਗੱਲ ਨਹੀਂ। ਕਹਿੰਦਾ ਕਿੰਨੇ ਪੈਸੇ? ਮੈਂ 7000 ਰੁਪਈਆ ਮੰਗਿਆ ਸੀ। ਕਹਿੰਦਾ 6.5 ਲੈ ਲਈ। ਮੈਂ ਚੱਲ ਠੀਕ ਆ ਜੀ, ਕੋਈ ਗੱਲ ਨਹੀਂ। ਮੈਂ ਕੋਈ ਗੱਲ ਨਹੀਂ, ਲੈ ਲਾਂਗੇ ਜੀ। ਮੈਂ ਕਿਹਾ ਜੀ ਤੁਸੀਂ ਨਾਲ ਚੱਲੋਗੇ? ਕਹਿੰਦੇ ਮੈਂ ਬਹੁਤ ਦੂਰ ਆ, ਵਿਆਹ ਤੇ ਗਿਆ ਮੈਂ। ਤੇ ਮੈਂ ਕਿਹਾ ਜੀ ਮੈਂ ਬੰਦਾ ਨਾਲ ਲੈ ਜਾਂਦਾ। ਪਹਿਲਾਂ ਕਹਿੰਦਾ ਲੈ ਜਾਓ ਨਾ, ਮੁੜ ਕੇ ਕਹਿੰਦਾ ਰਹਿਣ ਦੇ, ਰਹਿਣ ਦੇ। ਕਹਿੰਦਾ ਬੰਦਾ ਫਿਰ ਉੱਧਰ ਭੂਆ ਫੁੱਫੜ ਨੇ ਆਉਣਾ ਇਹਦੇ ਨਾਲ ਕੁੜੀ ਦੇ, ਤੇ ਤੂੰ ਇਕੱਲਾ ਜਾ ਵੜਾ ਉੱਥੇ, ਭੂਆ ਫੁੱਫੜ ਮਿਲਣਗੇ ਤੈਨੂੰ, ਤੇ ਉੱਥੇ ਜਾ ਕੇ ਤੇ ਤੈਨੂੰ ਫੋਨ ਆਊਗਾ, ਫੋਨ ਤੇ ਗੱਲ ਕਰ ਲਈ ਵੀ ਮੈਂ ਏਅਰਪੋਰਟ ਤੇ ਪਹੁੰਚ ਗਿਆ। ਏਅਰਪੋਰਟ ਤੋਂ ਫਿਰ ਮੈਨੂੰ ਪਿੱਛੇ ਬੁਲਾ ਲਿਆ ਜੀ ਚੌਂਕ 'ਚ।
ਕਿਹੜੇ ਏਅਰਪੋਰਟ ਤੇ ਗਏ ਸੀ?
ਚੰਡੀਗੜ੍ਹ ਜੀ।
ਓਕੇ।
ਉੱਥੋਂ ਪਿੱਛੇ ਬੁਲਾ ਕੇ ਕਹਿੰਦਾ ਕਨੈਕਟਰ ਸਾਈਡ ਹੋ ਜਾ, ਘਰੇ ਆ ਜਾ ਤੂੰ, ਰੋਟੀ ਰਾਟੀ ਖਾ ਲਾ, ਆ ਗਈ ਆ, ਰੋਟੀ ਰਾਟੀ ਖਾ ਕੇ ਤੇ ਆਪਾਂ ਚੱਲਾਂਗੇ ਬਾਅਦ ਚ, ਫਲਾਈਟ ਲੇਟ ਆਪਣੀ। ਮੈਂ ਠੀਕ ਆ ਜੀ। ਤੇ ਉੱਥੋਂ ਮੈਨੂੰ ਕਹਿੰਦਾ ਟੁੱਟਿਆ ਰੋਡ ਆਊਗਾ, ਟੁੱਟਿਆ ਰੋਡ ਛੱਡੀ ਨਾ, ਉਹ ਤੁਰਿਆ ਜੀ ਗਾਂਹ ਬ੍ਰਿਜ ਪੁਲ ਬਣੀ ਜਾਂਦਾ, ਕਹਿੰਦਾ ਉੱਥੋਂ ਡਰਾਈਵਰ ਸਾਈਡ ਹੋ ਜੀ। ਡਰਾਈਵਰ ਸਾਈਡ ਤੋਂ ਹੋ ਕੇ ਕਹਿੰਦਾ ਗਾਂਹ ਇੱਕ ਬ੍ਰਿਜ ਆਊਗਾ ਛੋਟਾ ਜਿਹਾ, ਪੁਲ ਜਿਹਾ ਆਉਂਦਾ, ਪੁਲ ਤੋਂ ਅਗਲੇ ਪਾਸੇ ਚੌਂਕੀ ਬਣੀ ਛੋਟੀ ਜਿਹੀ, ਕਹਿੰਦਾ ਉਹਦੇ ਨਾਲ ਹੀ ਡਰਾਈਵਰ ਸਾਈਡ ਫੇਰ ਹੋ ਜੀ।
ਫੇਰ ਕਹਿੰਦਾ ਉੱਥੇ ਨਾਲ ਹੀ ਆ, ਕਹਿੰਦਾ ਆਪਣਾ ਘਰ, ਉੱਥੇ ਖੜ੍ਹੇ ਸੀ ਇਹ।
ਤੇ ਤੁਸੀਂ ਉੱਥੇ ਪਹੁੰਚ ਗਏ, ਉਦੋਂ ਬਾਅਦ ਕੀ ਹੋਇਆ?
ਉੱਥੋਂ ਲੈ ਬੈ ਗੱਡਾ ਉਹਦਾ ਗੱਡੀ 'ਚ ਬਹਿ ਗਏ ਜੀ ਇਹ। ਮੈਂ ਕਿਹਾ ਕਿਹੜਾ ਘਰ ਆਪਣਾ?
ਹਾਂ।
ਕਹਿੰਦਾ ਤੈਨੂੰ ਦੱਸਦੇ ਘਰ ਦਾ ਤਾਂ ਕੋਈ ਨਹੀਂ।
ਅੱਛਾ।
ਪਿਸਤੌਲ ਲਾਇਆ ਅਤੇ ਥੋੜ੍ਹੀ ਵਾਟ ਤਾਂ ਮੈਂ ਆਪ ਗੱਡੀ ਚਲਾਈ, ਮੁੜ ਕੇ ਗੱਡੀ ਆਪ ਹੀ ਫੜ ਲਈ ਇਹਨਾਂ ਨੇ। ਪਿਸਤੌਲ ਲਾ ਕੇ ਮੈਨੂੰ ਦੂਜੀ ਸੀਟ 'ਤੇ ਕਰਤਾ, ਕਨੈਕਟਰ ਸੀਟ 'ਤੇ।
ਤੁਹਾਨੂੰ ਕਿੱਥੇ ਸੁੱਟਿਆ ਇਹਨਾਂ ਨੇ ਫਿਰ?
ਮੈਂ ਤਾਂ ਟੂਲ ਪਲਾਜ਼ਾ ਕ੍ਰੋਸ ਕਰਾ ਕੇ ਫੇਰ ਤਾਰਿਆ ਜੀ ਇਹਨਾਂ ਨੇ ਤਾਂ ਮੈਨੂੰ।
ਕੌਣ ਸੀ, ਕੌਣ ਬੰਦੇ, ਪਤਾ ਕੁਛ?
ਨਹੀਂ, ਐਂ ਨਹੀਂ ਪਤਾ ਲੱਗਿਆ ਕੌਣ ਸੀ।
ਜਿੱਥੋਂ ਫੋਨ ਆਇਆ ਸੀ, ਤੁਸੀਂ ਪਤਾ ਨਹੀਂ ਕੀਤਾ ਕੌਣ ਬੰਦੇ ਆ?
ਫੋਨ ਵੀ ਖੋਹ ਲਿਆ ਜੀ, ਬਟੂਆ ਵੀ ਖੋਹਿਆ, ਫੋਨ ਵੀ ਖੋਹਿਆ ਮੇਰਾ।
ਜਦੋਂ ਤੁਹਾਨੂੰ ਫੋਨ ਆਇਆ ਸੀਗਾ, ਤੁਸੀਂ ਉਦੋਂ ਨਹੀਂ ਪਤਾ ਕੀਤਾ ਵੀ ਕਿਹੜੇ ਬੰਦੇ ਨੇ ਤੁਹਾਨੂੰ ਕਾਲ ਕੀਤੀ ਹੈ?
ਨਹੀਂ, ਮੈਂ ਕਿਹਾ ਜੀ ਜਿਹੜੇ ਜਾਣਦਾ ਮੈਨੂੰ ਤਾਂ ਮੇਰਾ ਨਾਂ ਲਿਆ ਕਰਕੇ ਮੈਂ ਤਾਂ ਹੀ ਮੈਨੂੰ ਕਿਹਾ ਜਾ ਆਪਾਂ ਗੱਲ।
ਟੈਕਸੀ ਚਲਾਉਣਾ, ਪ੍ਰਾਈਵੇਟ ਗੱਡੀ ਚਲਾਉਣਾ?
ਪ੍ਰਾਈਵੇਟ ਆ ਜੀ ਮੇਰੇ ਕੋਲ ਤਾਂ ਟੈਕਸੀ।
ਕਿੰਨੇ ਦਿਨਾਂ ਬਾਅਦ ਮਿਲੀ? ਟੈਕਸੀ ਚੱਲਦੀ ਹੈ?
ਟੈਕਸੀ ਚੱਲਦੀ ਗੱਡੀ ਤਾਂ।
ਟੈਕਸੀ ਚੱਲਦੀ, ਟੈਕਸੀ ਪਰਮਿਟ ਤਾਂ ਨਹੀਂ ਹੈਗਾ?
ਨਹੀਂ, ਪਰਮਿਟ ਹੈ ਨਹੀਂ ਕੋਈ।
ਪ੍ਰਾਈਵੇਟ ਟੈਕਸੀ ਚਲਾ।
ਹਾਂਜੀ, ਪਰ ਪ੍ਰਾਈਵੇਟ ਆ।
ਇਹ ਘਟਨਾ ਕਿੱਦਣ ਦੀ ਹੈ?
ਇਹ ਹੈਗੀ ਆ ਜੀ 11 ਤਰੀਕ ਦੀ।
11 ਤਰੀਕ। ਫਿਰ ਉਸ ਤੋਂ ਬਾਅਦ ਤੁਸੀਂ ਰਿਪੋਰਟ ਕਿੱਥੇ ਕਰਾਈ?
ਹਾਂਜੀ, ਸ਼ਾਮ ਨੂੰ 6 ਵਜੇ। ਕਿਤੇ ਨਹੀਂ ਲਿਖੀ ਜੀ, ਇੱਥੇ ਦਿੱਤੀ ਦਰਖਾਸਤ ਆ ਕੇ ਅਸੀਂ ਮੋਗੇ। ਚੰਡੀਗੜ੍ਹ ਸੁਣੀ ਨਹੀਂ ਸਾਡੀ ਜੀ।
ਚੰਡੀਗੜ੍ਹ ਨਹੀਂ ਸੁਣੀ?
ਨਹੀਂ ਸੁਣੀ ਜੀ, 4 ਦਿਨ ਜਾਂਦੇ ਰਹੇ ਜੀ ਅਸੀਂ।
ਹੁਣ ਉਹ ਗੱਡੀ ਮਿਲ ਗਈ ਤੁਹਾਡੀ?
ਹਾਂਜੀ, ਗੱਡੀ ਮਿਲ ਗਈ ਹੈ।
ਕਿੱਥੋਂ ਮਿਲੀ ਗੱਡੀ ਤੁਹਾਡੀ?
ਹੋਟਲ ਤੋਂ ਹੀ, ਗੋਲਡਨ ਹੋਟਲ। ਗੋਲਡਨ ਹੋਟਲ ਤੋਂ ਪੰਪ ਦੇ ਸਾਹਮਣੇ।
ਮੋਗੇ ਖੜੀ ਮਿਲੀ?
ਹਾਂਜੀ, ਮੋਗੇ ਖੜੀ ਮਿਲ ਗਈ। ਵਿਆਹ 'ਤੇ ਆਏ ਹੋਏ ਸੀ ਉੱਥੇ।
ਗੱਡੀ ਵਿਆਹ ਤੇ ਨੰਬਰ ਬਦਲਿਆ ਕਿ ਨੰਬਰ ਉਹੀ?
ਨੰਬਰ ਉਹੀ ਆ ਜੀ।
ਗੱਡੀ ਦੀ ਹਾਲਤ? ਗੱਡੀ ਦੀ ਹਾਲਤ ਕਿੱਦਾਂ ਹੁਣ?
ਹਾਂਜੀ, ਗੱਡੀ ਦੀ ਹਾਲਤ ਬੰਪਰ ਬੰਪਰ ਜਿਹਾ ਲਾਇਆ ਹੋਇਆ ਜੀ ਇਹਨੇ ਮਗਰਲਾ,
ਅੱਛਾ।
ਮੂਹਰੋਂ ਵੀ ਤੋੜੀ ਤਾੜੀ ਪਈ ਇਹਨਾਂ ਨੇ।
ਤੇ ਪੁਲਿਸ ਨੇ ਆਰੋਪੀ ਫੜੇ ਕਿ ਨਹੀਂ ਫੜੇ?
ਹੈਂ, ਦੋ ਜਣੇ ਫੜੇ ਆ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਇੱਕ ਗੱਡੀ ਜਿਹੜੀ ਹੈਗੀ ਆ ਅੱਜ ਬਰਾਮਦ ਹੋਈ ਹੈ, 11 ਤਰੀਕ ਨੂੰ ਖੋਹ ਹੋਈ ਸੀਗੀ। ਕਿੱਥੋਂ ਖੋਹ ਹੋਈ ਸੀ, ਕੀ ਮਾਮਲਾ ਸਾਰਾ?
11 ਤਰੀਕ ਨੂੰ ਮੁੰਡਾ ਪ੍ਰੀਤਮ ਆ, ਸਾਡੇ ਹਾਕਮ ਕੇ ਗਵਾੜ ਦੇ ਵਿੱਚ ਰਹਿੰਦਾ ਹੈ, ਇਹ ਟੈਕਸੀ ਦਾ ਕੰਮ ਕਰਦਾ। ਇਹਨੂੰ ਫੋਨ ਆਇਆ ਸੀਗਾ ਕਿ ਅਸੀਂ ਤੇਰੇ ਕੋਲ ਪਹਿਲਾਂ ਵੀ ਟੈਕਸੀ ਲੈ ਕੇ ਜਾਂਦੇ, ਇਹਦਾ ਨਾਮ ਲੈ ਕੇ ਫੋਨ ਕੀਤਾ ਕਿ ਅਸੀਂ ਮੁਹਾਲੀ ਤੋਂ ਆਪਦੇ ਰਿਸ਼ਤੇ ਏਅਰਪੋਰਟ ਤੋਂ ਰਿਸ਼ਤੇਦਾਰ ਲੈ ਕੇ ਆਉਣੇ ਆ। ਇਹ ਵਿਚਾਰਾ ਇੱਥੋਂ 6, 6:30 ਦੇ ਕਰੀਬ ਇੱਥੋਂ ਗਿਆ ਗੱਡੀ ਲੈ ਕੇ, ਤੇ ਰਾਤ ਨੂੰ ਜਦੋਂ ਇਹਨਾਂ ਨੇ ਉੱਥੇ ਫੋਨ ਕੀਤਾ ਜੀ, ਉਹ ਕਹਿੰਦੇ ਜੀ ਪਹਿਲਾਂ ਇੱਥੇ ਆ ਜਾਓ, ਫਿਰ ਇੱਥੇ ਆ ਜਾਓ, ਘੁਮਾਈ ਫਿਰਾਈ ਗਏ। ਫਿਰ ਇਹਨਾਂ ਨੂੰ ਇੱਕ ਐਡਰੈਸ ਜਿਹਾ ਦਿੱਤਾ, ਉੱਥੇ ਜਾ ਕੇ ਚਾਰ ਜਣੇ ਦੇ ਨਾਲ ਗੱਡੀ 'ਚ ਬੈਠ ਗਏ ਤੇ ਗੱਡੀ 'ਚ ਬੈਠ ਕੇ ਤੇ ਇਹਨੂੰ ਨਾਲ ਲਿਜਾ ਕੇ ਤੇ ਇਹਨੂੰ ਪਾਸੇ ਕਰਤਾ, ਆਪ ਗੱਡੀ ਚਲਾਉਣ ਲੱਗ ਪਏ। ਜਦੋਂ ਇਹ ਦੱਸਦਾ ਹੈ ਕਿ ਜਦੋਂ ਅੰਬਾਲੇ ਵਾਲਾ, ਜਦੋਂ ਮੁਹਾਲੀ ਤੋਂ ਜਦੋਂ ਆਪਾਂ ਜਾਈਏ ਅੰਬਾਲੇ ਨੂੰ ਤੇ ਟੋਲ ਪਲਾਜ਼ਾ ਆਉਂਦਾ, ਉਦੋਂ ਫੇਰ ਇਹਨੂੰ ਚੱਕ ਕੇ ਗੱਡੀ ਦੇ ਮੂਹਰੇ ਬਿਠਾ ਲਿਆ ਮੂਹਰਲੀ ਸੀਟ 'ਤੇ, ਤੇ ਟੋਲ ਪਲਾਜ਼ਾ ਟੱਪਦੇ ਸਾਰ ਹੀ ਇਹਨੂੰ ਉੱਥੋਂ ਸੱਟ ਕੇ, ਇਹਨੂੰ ਬੇਹੋਸ਼ ਕਰਕੇ ਤੇ ਗੱਡੀ ਫਰਾਰ ਲੈ ਕੇ ਭੱਜ ਕੇ ਇਹਦਾ ਮੋਬਾਈਲ ਵੀ ਖੋਹ ਲਿਆ, ਬਟੂਆ ਵੀ ਖੋਹ ਲਿਆ ਤੇ ਇਹਦੇ ਕੰਨ 'ਤੇ ਪਿਸਤੌਲ ਲਾ ਕੇ ਗੱਡੀ ਖੋਹੀ ਆ। ਇਹਨੇ ਉੱਥੇ ਜਦੋਂ ਵਿਚਾਰੇ ਨੂੰ ਹੋਸ਼ ਆਇਆ, ਆਂਢ ਗੁਆਂਢ ਪੁੱਛਿਆ ਕਿ ਥਾਣਾ ਕਿੱਥੇ ਆ, ਇਹਨੇ ਜਾ ਕੇ ਉੱਥੇ ਥਾਣੇ ਵੀ ਜਾ ਕੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਦੀ ਪੁਲਿਸ ਨੇ ਬਿਲਕੁਲ ਕੋਈ ਅਕਮੋਡੇਟ ਨਹੀਂ ਕੀਤਾ। ਇਹ ਵਿਚਾਰਾ ਗਰੀਬ ਬੰਦਾ ਹੈਗਾ, ਰੋਜੀ ਰੋਟੀ ਗਰੀਬੀ ਡਰਾਈਵਰੀ ਕਰਕੇ ਆਪਦੀ ਕਮਾਉਂਦਾ, ਤੇ ਫਿਰ ਇਹ ਇੱਥੇ ਆ ਗਿਆ। ਫਿਰ ਇਹਨੇ 2-3 ਦਿਨ ਬਾਅਦ ਜਦੋਂ ਇਹਨੂੰ ਚੰਗੀ ਤਰ੍ਹਾਂ ਹੋਸ਼ ਆਇਆ, SHO ਸਾਹਿਬ ਨੂੰ ਅਸੀਂ ਇੱਥੇ ਦਰਖਾਸਤ ਦਿੱਤੀ ਤੇ ਇਹਨਾਂ ਨੇ ਵੀ ਆਖਿਆ ਕਿ ਸਾਡਾ ਇੱਥੋਂ ਦਾ ਮਾਮਲਾ ਨਹੀਂਗਾ, ਇਹ ਸਾਡੇ ਮੁਹਾਲੀ ਦਾ, ਮੁਹਾਲੀ ਵਾਲੇ ਪਾਸੇ ਤੁਸੀਂ ਉੱਥੇ ਦੇਖੋ। ਅਸੀਂ ਦਰਖਾਸਤ ਇੱਥੇ ਦਿੱਤੀ, ਦਰਖਾਸਤ ਉੱਥੇ ਵੀ ਦਿੱਤੀ, ਪਰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਕੁਦਰਤੀ ਜਿਹੜੇ ਬੰਦਿਆਂ ਨੇ ਲੁੱਟ ਖੋਹ ਕੀਤੀ ਸੀ, ਕਿਉਂਕਿ PB 62 number ਗੱਡੀ ਹੈ ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੀ ਗੱਡੀ PB 62 ਹੈਗੀ, ਕਿਉਂਕਿ ਮੋਗੇ ਦਾ PB 29 ਹੈ, ਤੇ ਅੱਜ ਉਹ ਗਲਤੀ ਨਾਲ ਮੋਗੇ ਗੱਡੀ ਲਿਆਏ, ਕਿਉਂਕਿ ਇਹ ਟੈਕਸੀ ਲਾਈਨ 'ਚ ਕੰਮ ਕਰਦਾ ਹੈਗਾ। ਇਹਦੇ ਕਿਸੇ ਜਾਣਕਾਰ ਨੇ ਫੋਨ ਕਰਤਾ ਕਿ ਤੇਰੀ ਗੱਡੀ ਅੱਜ ਮੋਗੇ ਫਿਰਦੀ ਹੈਗੀ ਗਿਲਡਨ ਹੋਟਲ ਕੋਲੇ, ਤੇ ਸਾਡੇ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਅਸੀਂ ਜਾ ਕੇ ਉਸ ਗੱਡੀ ਨੂੰ ਘੇਰਾ ਪਾ ਕੇ ਗੱਡੀ ਫੜੀ ਹੈਗੀ ਆ। ਉਹ ਤੋਂ ਬਾਅਦ ਅਸੀਂ SHO ਸਾਹਿਬ ਨੂੰ ਫੋਨ ਕਰਕੇ ਕਿਹਾ ਕਿ ਅਸੀਂ ਅੱਜ ਜਿਹੜੇ ਸੀ ਉਹ ਲੁਟੇਰੇ ਫੜ ਲਏ ਹੈਗੇ ਆ ਤੇ ਨਾਲ ਉਹ ਗੱਡੀ ਵੀ ਹੈਗੀ ਹੈ, ਤੇ ਤੁਸੀਂ ਸਾਨੂੰ ਇਨਸਾਫ ਦਿਵਾਓ ਤੇ ਇਹਨਾਂ ਤੇ ਕਾਰਵਾਈ ਕਰੋ। ਅੱਜ ਸਵੇਰੇ ਅਸੀਂ DSP ਸਾਹਿਬ ਨੂੰ ਵੀ ਮਿਲੇ ਸੀਗੇ। ਉਹਨਾਂ ਨੇ ਕਿਹਾ ਸੀਗਾ ਕਿਉਂਕਿ ਇਹਦਾ ਮੋਬਾਈਲ ਖੋਇਆ ਗਿਆ ਸੀਗਾ ਤੇ ਉਹ ਕਹਿੰਦੇ ਸੀ ਕਿ ਚਲੋ ਅਸੀਂ ਇਹਨੂੰ ਸਰਵੇਲੈਂਸ ਤੇ ਲਾਉਣੇ ਹੈਗੇ ਤੇ ਆਪਾਂ ਨੂੰ ਪਤਾ ਲੱਗ ਜੂਗਾ। ਪਰ ਅੱਜ ਜਿਹੜੀ ਗੱਡੀ ਫੜੀ ਗਈ ਹੈਗੀ ਆ, ਉਹ ਮਹੱਲੇ ਵਾਲਿਆਂ ਨੇ ਫੜੀ ਹੈਗੀ ਆ।
ਕਿੰਨੇ ਵਜੇ ਗੱਡੀ ਫੜੀ ਗਈ ਜੀ ਫਿਰ ਅੱਜ?
ਇਹ ਬਸ ਸ਼ਾਮ ਨੂੰ, ਬਸ ਅੱਜ ਆਹ ਟਾਈਮ ਜਿਹੜਾ ਹੈਗਾ 5:30, 5, 5:30 ਦੇ ਕਰੀਬ ਕਰੀਬ ਫੜੀ ਗਈ ਹੈਗੀ ਆ।
5-6 ਦਾ ਟਾਈਮ, 5 ਦਾ ਟਾਈਮ ਸੀ।
ਪਰ ਸਾਨੂੰ ਇਸ ਗੱਲ ਦਾ ਮਲਾਲ ਬਹੁਤ ਹੈ ਕਿ ਸਾਨੂੰ ਮੋਹਾਲੀ ਪੁਲਿਸ ਨੇ ਬਿਲਕੁਲ ਅਕੋਮੋਡੇਟ ਨਹੀਂ ਕੀਤਾ ਹੈਗਾ, ਤੇ ਜੇ ਅੱਜ ਗੱਡੀ ਫੜੀ ਗਈ ਹੈ ਤੇ ਲੋਕਾਂ ਦੀ ਮਦਦ ਦੇ ਨਾਲ ਗੱਡੀ ਫੜੀ ਗਈ ਹੈਗੀ।
ਨੋਵਾ ਗੱਡੀ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ, ਅੱਜ ਵੀ ਗੱਡੀ ਚੋਰੀ ਹੋ ਗਈ ਸੀਗੀ ਔਰ ਅੱਜ ਮੋਗੇ ਤੋਂ ਬਰਾਮਦ ਹੋਈ ਹੈ, ਉਹਨਾਂ ਬੰਦਿਆਂ ਨੇ ਆਪ ਹੀ ਬਰਾਮਦ ਕਰਵਾਈ ਹੈ। ਕੀ ਇਹ ਮਾਮਲਾ?
ਅੱਜ ਸਾਨੂੰ ਅਮਰ ਸਿੰਘ ਇੰਡੀਆ ਦੇ ਪ੍ਰੀਤਮ ਨੇ ਆ ਕੇ ਦੱਸਿਆ ਵੀ ਮੇਰੀ ਗੱਡੀ 11 ਤਰੀਕ ਨੂੰ ਚੰਡੀਗੜ੍ਹ ਬੁਲਾਈ ਸੀਗੀ ਮੋਗੇ ਤੋਂ। ਉੱਥੇ ਮੇਰੀ ਗੱਡੀ ਜਦੋਂ ਮੈਂ ਵਾਪਸ ਆਇਆ ਤਾਂ ਚਾਰਾਂ ਬੰਦਿਆਂ ਨੇ ਖੋਹ ਲਈ ਸੀ। ਉਹ ਅਸੀਂ ਵੈਰੀਫਾਈ ਕਰਦੇ ਹਾਂ। ਉਹ ਅੱਜ ਮੋਗੇ ਗੱਡੀ ਆਈ ਸੀ, ਮੋਗੇ ਅਸੀਂ ਵੈਰੀਫਾਈ ਕਰਦੇ ਹਾਂ, ਗੱਡੀ ਸਾਨੂੰ ਮਿਲ ਗਈ ਹੈ। ਦੋ ਬੰਦੇ ਸ਼ੱਕੀ, ਕੀ ਹੈ ਕੀ ਨਹੀਂ ਮਾਮਲਾ ਅੱਗੇ ਬਾਅਦ ਪੜਤਾਲੀ ਪਤਾ ਲੱਗੂ।
ਗੱਡੀ ਕਿੰਨੀ ਤਰੀਕ ਨੂੰ ਹੋਈ ਸੀ ਚੋਰੀ ਦੀ, ਇਹ ਇੱਥੋਂ ਹੋਈ ਸੀ?
ਇਹ 11 11 11 ਦੀ ਗੱਲ ਹੈ।
ਅੱਜ ਬਰਾਮਦਗੀ ਫਿਰ ਤੁਸੀਂ ਕਰ ਲਈ ਜੀ ਗੱਡੀ ਦੀ?
ਅੱਜ ਗੱਡੀ ਸਾਨੂੰ ਮਿਲੀ ਹੈ ਜੀ, ਵੇਖਦੇ ਵੈਰੀਫਾਈ ਕਰਦੇ ਕੀ ਰੌਲਾ ਇਹਨਾਂ ਦਾ, ਕੋਈ ਲੈਣ ਦੇਣ ਦਾ ਤਾਂ ਨਹੀਂ ਜਾਂ ਵਾਕਈ ਖੋਹ ਜਾਂ ਚੋਰੀ ਹੈ ਜਾਂ ਜੋ ਵੀ ਹੈ ਕੁਛ ਹੈ, ਉਹ ਅੱਗੇ ਪੜਤਾਲ ਤੋਂ ਪਤਾ ਚੱਲ ਜਾਂਦਾ।
ਜੇ ਗੱਲ ਕਰੀਏ ਗੱਡੀ ਦੀ, ਗੱਡੀ ਕਿਹੜੀ ਹੈ ਜੀ ਇਹ?
ਇਨੋਵਾ ਗੱਡੀ ਹੈ ਜੀ।
ਕਿਸ ਨੰਬਰ ਦੀ ਗੱਡੀ ਹੈ?
PB 62 61 69 ਜੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਪਰ ਇਹਦੇ ਪੁੱਛ ਪੜਤਾਲ ਹੀ ਕਰਦੇ ਹਾਂ।